ਸ਼੍ਰੀ ਵਾਹਿਗੁਰੂ ਜੀ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰੂ ਨਾਨਕ, ਜਿਨ ਕਲ ਰਾਖੀ ਮੇਰੀ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਨਾਹਿ ਨ ਨਿਰਮਲ ਕਰਨੀ। ਸਾਧ ਸੰਗਤ ਕੇ ਅਵਚਰ ਲਾਵੋ, ਬਿਖਮ ਨਦੀ ਜਾਏ ਤਰਨੀ। ਸ਼੍ਰੀ ਵਾਹਿਗੁਰੂ ਜੀ। ਬਿਲਾਵਲ ਮਹਲਾ ਪੰਜਵਾਂ। ਮਨ ਤਨ ਪ੍ਰਭ ਆਰਾਧੀਐ, ਮਿਲ ਸਾਧ ਸਮਾਗੈ। ਉਚਰਤ ਗੁਣ ਗੋਪਾਲ ਜਸ, ਦੂਰ ਤੇ ਜਮ ਭਾਗੈ। ਮਨ ਤਨ ਪ੍ਰਭ ਆਰਾਧੀਐ, ਮਿਲ ਸਾਧ ਸਮਾਗੈ। ਉਚਰਤ ਗੁਣ ਗੋਪਾਲ ਜਸ, ਦੂਰ ਤੇ ਜਮ ਭਾਗੈ। ਰਾਮ ਨਾਮ ਜੋ ਜਨ ਜਪੈ, ਅਨਦਿਨ ਸਦ ਜਾਗੈ। ਤੰਤ ਮੰਤ ਨ ਜੋਹਰੀ, ਤਿਤ ਚਾਖ ਨ ਲਾਗੈ। ਰਹਾਉ। ਕਾਮ ਕ੍ਰੋਧ ਮਦ ਮਾਨ ਮੋਹ, ਬਿਨਸੈ ਅਨੁਰਾਗੇ। ਆਨੰਦ ਮਗਨ ਰਸ ਰਾਮ ਰੰਗ, ਨਾਨਕ ਸਰਨਾਗੈ। ਕਾਮ ਕ੍ਰੋਧ ਮਦ ਮਾਨ ਮੋਹ, ਬਿਨਸੈ ਅਨੁਰਾਗੈ। ਆਨੰਦ ਮਗਨ ਰਸ ਰਾਮ ਰੰਗ, ਨਾਨਕ ਸਰਨਾਗੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਰੂਪ ਸਾਧ ਸੰਗਤ ਜੀ, ਆਪ ਜੀ ਨੇ ਜੋ ਬਚਨ ਸਰਵਣ ਕੀਤੇ ਹਨ, ਪੰਚਮ ਪਾਤਸ਼ਾਹ ਪੰਜਵੇਂ ਨਾਨਕ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਉਚਾਰਨ ਕੀਤੇ ਹੋਏ ਹਨ। ਬਿਲਾਵਲ ਰਾਗ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਪੰਨਾ ਅੱਠ ਸੌ ਸਤਾਰਾਂ ਅਤੇ ਅਠਾਰਾਂ ਉੱਪਰ ਅੰਕਿਤ ਹਨ। ਇਸ ਸ਼ਬਦ ਵਿੱਚ ਮਹਾਰਾਜ ਜੀ ਨੇ ਇਹ ਉਪਦੇਸ਼ ਬਖਸ਼ਿਸ਼ ਕੀਤਾ ਹੈ ਕਿ ਜਿਹੜੇ ਜੀਵ ਸਤਸੰਗ ਨਾਲ ਜੁੜਦੇ ਨੇ, ਪ੍ਰਭੂ ਦੇ ਨਾਮ ਦਾ ਸਿਮਰਨ ਕਰਦੇ ਨੇ, ਉਹਨਾਂ ਨੂੰ ਕਿਸੇ ਵੀ ਪ੍ਰਕਾਰ ਦਾ ਕੋਈ ਕਸ਼ਟ ਨਹੀਂ ਆ ਸਕਦਾ। ਸਗੋਂ ਨਾਮ ਤੇ ਸਿਮਰਨ ਨਾਲ ਉਹਨਾਂ ਨੂੰ ਸੁੱਖ ਤੇ ਖੁਸ਼ੀਆਂ ਦੀ ਪ੍ਰਾਪਤੀ ਹੁੰਦੀ ਹੈ। ਅਸੀਂ ਲੋਕ ਜਦੋਂ ਦੁੱਖ ਤਕਲੀਫ ਵਿੱਚ ਫਸੇ ਹੁੰਦੇ ਹਾਂ, ਅਸੀਂ ਕਈ ਪ੍ਰਕਾਰ ਦੇ ਜਾਦੂ ਟੂਣਿਆਂ ਵਿੱਚ ਇੱਧਰ ਉੱਧਰ ਭੱਜੇ ਫਿਰਦੇ ਹਾਂ। ਤਾਂ ਮਹਾਰਾਜ ਜੀ ਨੇ ਇਸ ਸ਼ਬਦ ਵਿੱਚ ਸਾਨੂੰ ਇਹ ਵੀ ਦੱਸਿਆ ਹੈ ਕਿ ਜਿਹੜੇ ਸਿਮਰਨ ਕਰਨ ਵਾਲੇ ਹਨ, ਉਹਨਾਂ ਨੂੰ ਇਸ ਪ੍ਰਕਾਰ ਦੀ ਭੱਜ ਦੌੜ ਕਰਨ ਦੀ ਕੋਈ ਲੋੜ ਨਹੀਂ। ਸੱਚੀ ਗੱਲ ਤਾਂ ਇਹ ਹੈ ਕਿ ਸਤਸੰਗ ਵਿੱਚ ਆਉਣ ਵਾਲਿਆਂ ਨੂੰ, ਨਾਮ ਸਿਮਰਨ ਕਰਨ ਵਾਲਿਆਂ ਨੂੰ ਇਹ ਜਾਦੂ ਟੂਣੇ ਕੁਝ ਕਰ ਨਹੀਂ ਸਕਦੇ। ਤਾਂ ਮਹਾਰਾਜ ਜੀ ਸ਼ਬਦ ਆਰੰਭ ਕਰਦੇ ਹੋਏ ਕਹਿ ਰਹੇ ਹਨ, ਮਨ ਤਨ ਪ੍ਰਭ ਆਰਾਧੀਐ। ਆਰਾਧੀਐ, ਸਿਮਰਨ ਕਰੀਏ, ਪ੍ਰਭੂ ਦਾ ਸਿਮਰਨ ਕਰੀਏ, ਪ੍ਰਭੂ ਨੂੰ ਯਾਦ ਕਰੀਏ। ਕਿਸ ਤਰ੍ਹਾਂ ਯਾਦ ਕਰੀਏ? ਮਹਾਰਾਜ ਜੀ ਕਹਿੰਦੇ ਮਨ ਨਾਲ ਵੀ ਤੇ ਤਨ ਨਾਲ ਵੀ। ਰਸਨਾ ਤੋਂ ਵੀ ਵਾਹਿਗੁਰੂ ਨਿਕਲੇ ਤੇ ਮਨ ਵੀ ਉਹਦੇ ਨਾਲ ਜੁੜਿਆ ਹੋਵੇ, ਇਸ ਤਰ੍ਹਾਂ ਦਾ ਸਿਮਰਨ ਕਰਨ ਦੀ ਲੋੜ ਹੈ। ਮਨ ਤਨ ਪ੍ਰਭ ਆਰਾਧੀਐ, ਕਿੱਥੇ ਬੈਠ ਕੇ ਕਰੀਏ? ਮਿਲ ਸਾਧ ਸਮਾਗੈ।
ਸਮਾਗੇ ਮਨ ਇਕੱਠ, ਜਿੱਥੇ ਸਤਸੰਗੀਆਂ ਦਾ ਇਕੱਠ ਹੈ, ਸਤਸੰਗ ਹੈ। ਸਤਸੰਗ ਵਿੱਚ ਬੈਠ ਕੇ ਮਨ ਤੇ ਤਨ ਸਤਿਗੁਰੂ ਦੇ ਚਰਨਾਂ ਨਾਲ ਜੋੜ ਕੇ ਪ੍ਰਭੂ ਦਾ ਸਿਮਰਨ ਕਰਨਾ ਗੁਰਸਿੱਖ ਦਾ ਕਾਰਜ ਹੈ। ਇਹ ਮਹਾਰਾਜ ਜੀ ਦਾ ਉਪਦੇਸ਼ ਹੈ। ਉਚਰਤ ਗੁਣ ਗੋਪਾਲ ਜਸ, ਗੋਪਾਲ ਧਰਤੀ ਦਾ ਮਾਲਕ ਅਕਾਲ ਪੁਰਖ, ਜਿਸ ਜਿਸ ਵੇਲੇ ਅਸੀਂ ਅਕਾਲ ਪੁਰਖ ਦੇ ਪ੍ਰਮਾਤਮਾ ਦੇ ਜਸ ਨੂੰ, ਕੀਰਤਨ ਨੂੰ, ਸਿਫਤ ਸਲਾਹ ਨੂੰ ਜੀਵਾ ਤੋਂ ਉਚਾਰਨ ਕਰਦੇ ਹਾਂ, ਉਚਰਤ ਉਚਰਤ ਗੁਣ ਗੋਪਾਲ ਜਸ, ਜਸ ਕੀਰਤ ਪ੍ਰਸ਼ੰਸਾ, ਵਡਿਆਈ। ਜਿਸ ਵੇਲੇ ਪ੍ਰਭੂ ਦੀ ਵਡਿਆਈ ਕਰਦੇ ਹਾਂ ਬੈਠ ਕੇ ਸਤਸੰਗ ਦੇ ਵਿੱਚ, ਮਹਾਰਾਜ ਜੀ ਕਹਿੰਦੇ ਨੇ ਦੂਰ ਤੇ ਜਮ ਭਾਗੈ। ਜਮ ਜਿਹੜਾ ਕਲਪਤ ਮੌਤ ਦਾ ਫਰਿਸ਼ਤਾ ਹੈ, ਮਹਾਰਾਜ ਜੀ ਕਹਿੰਦੇ ਨੇ ਕਿ ਜਮਦੂਤ ਵੀ ਭੱਜ ਜਾਂਦੇ ਨੇ, ਜਮਦੂਤਾਂ ਦਾ ਦੁੱਖ ਵੀ ਸਾਨੂੰ ਨਹੀਂ ਸਹਿਣਾ ਪੈਂਦਾ, ਕਿਉਂਕਿ ਵਾਹਿਗੁਰੂ ਦੇ ਸਿਮਰਨ ਦੀ ਬੜੀ ਭਾਰੀ ਬਰਕਤ ਹੈ। ਰਾਮ ਨਾਮ ਜੋ ਜਨ ਜਪੈ ਅਨ ਦਿਨ ਸਦ ਜਾਗੈ, ਤੰਤ ਮੰਤ ਨ ਜੋਹੀ ਤਿਤ ਚਾਖ ਨ ਲਾਗੈ। ਰਹਾਉ। ਇਹ ਦੋਵੇਂ ਰਹਾਉ ਦੀਆਂ ਪੰਕਤੀਆਂ ਸ਼ਬਦ ਦੇ ਕੇਂਦਰੀ ਭਾਵ ਨੂੰ ਦਰਸਾ ਰਹੀਆਂ ਹਨ। ਮਹਾਰਾਜ ਜੀ ਕਹਿ ਰਹੇ ਨੇ ਕਿ ਜਿਹੜੇ ਰਾਮ ਨਾਮ ਜਪਦੇ ਨੇ, ਜਿਹੜੇ ਪ੍ਰਭੂ ਦਾ ਸਿਮਰਨ ਕਰਦੇ ਨੇ, ਜਿਹੜੇ ਊਠਤ ਬੈਠਤ ਸੋਵਤ ਨਾਮ ਕਰਦੇ ਨੇ, ਜਿਹੜੇ ਸਾਥ ਸਾਥ ਸਿਮਰਨ ਕਰਦੇ ਨੇ, ਹਰ ਵੇਲੇ ਵਾਹਿਗੁਰੂ ਨੂੰ ਯਾਦ ਰੱਖਦੇ ਨੇ, ਮਹਾਰਾਜ ਜੀ ਕਹਿੰਦੇ ਉਹ ਜਾਗਦੇ ਨੇ, ਦੂਜੇ ਸੁੱਤੇ ਹੋਏ। ਰਾਮ ਨਾਮ ਜੋ ਜਨ ਜਪੈ ਅਨ ਦਿਨ, ਅਨ ਦਿਨ ਮਨ ਹਰ ਵੇਲੇ, ਹਰ ਵੇਲੇ ਔਰ ਸਦਾ ਹੀ ਉਹ ਜਾਗਦੇ ਨੇ। ਬਾਕੀ ਦੀ ਜਨਤਾ ਜਿਹੜੀ ਹੈ ਸੁੱਤੀ ਪਈ ਹੈ। ਸਿਮਰਨ ਕਰਨਾ, ਪ੍ਰਭੂ ਦੇ ਨਾਲ ਜੁੜਨਾ, ਇਹ ਜੀਵ ਦਾ ਮੁੱਖ ਕਰਤੱਵ ਹੈ, ਗੁਰਸਿੱਖ ਦਾ ਮੁੱਖ ਕਰਤੱਵ ਹੈ। ਤੰਤ ਮੰਤ ਨ ਜੋਹੀ, ਤੰਤਰ ਮੰਤਰ ਜਾਦੂ ਟੂਣੇ, ਮਹਾਰਾਜ ਕਹਿੰਦੇ ਨੇ ਇਹ ਅਸਰ ਨਹੀਂ ਕਰ ਸਕਦੇ। ਕਿਹਨੂੰ? ਜਿਹੜਾ ਰਾਮ ਦੇ ਨਾਮ ਨਾਲ ਜੁੜਿਆ ਹੋਇਆ ਹੈ, ਉਹਨੂੰ ਇਹਨਾਂ ਦੀ ਮਾੜੀ ਜਿਹੀ ਛੋਹ ਵੀ ਨਹੀਂ ਲੱਗਦੀ, ਮਾੜਾ ਜਿਹਾ ਅਸਰ ਵੀ ਨਹੀਂ ਕਰਦਾ। ਤਿਤ ਚਾਖ ਨ ਲਾਗੈ। ਰਹਾਉ। ਸ਼ਬਦ ਦੀਆਂ ਅੰਤਲੀਆਂ ਪੰਕਤੀਆਂ ਵਿੱਚ ਮਹਾਰਾਜ ਸਾਨੂੰ ਇਹ ਉਪਦੇਸ਼ ਦੇ ਰਹੇ ਹਨ। ਕਾਮ ਕ੍ਰੋਧ ਮਦ ਮਾਨ ਮੋਹ ਬਿਨਸੇ ਅਨੁਰਾਗੈ।
ਅਨੁਰਾਗ, ਪ੍ਰੇਮ, ਜੋ ਵਾਹਿਗੁਰੂ ਦੇ ਪ੍ਰੇਮ ਦੇ ਰੰਗ ਵਿੱਚ ਰੰਗੇ ਹੋਏ ਨੇ, ਸਿਮਰਨ ਵਿੱਚ ਲੱਗੇ ਹੋਏ ਨੇ। ਮਹਾਰਾਜ ਕਹਿੰਦੇ ਸਾਡੇ ਦੁਸ਼ਮਣ ਨੇ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹ ਦੂਰ ਭੱਜ ਜਾਂਦੇ ਨੇ, ਉਹਨਾਂ ਤੇ ਅਸਰ ਨਹੀਂ ਕਰਦੇ। ਨਾ ਕਾਮ ਦਾ ਅਸਰ ਹੈ, ਨਾ ਕ੍ਰੋਧ ਦਾ ਅਸਰ ਹੈ, ਨਾ ਹੰਕਾਰ, ਮਦ, ਮਾਨ, ਮੋਹ, ਮੋਹ ਮਮਤਾ ਨਹੀਂ ਰਹਿੰਦੀ ਜੇ ਪ੍ਰਭੂ ਦੇ ਨਾਲ ਪ੍ਰੇਮ ਕਰਕੇ ਉਹਦੇ ਸਿਮਰਨ ਵਿੱਚ ਲੱਗ ਜਾਏ। ਆਨੰਦ ਮਗਨ ਰਸ ਰਾਮ ਰੰਗ, ਨਾਨਕ ਸਰਨਾਗੈ। ਮਹਾਰਾਜ ਜੀ ਅਖੀਰ ਵਿੱਚ ਇਹ ਕਹਿ ਰਹੇ ਨੇ, ਸਰਨਾਗੈ ਸ਼ਰਨ ਵਿੱਚ ਆ ਕੇ, ਅਕਾਲ ਪੁਰਖ ਦੀ ਪ੍ਰਭੂ ਦੇ ਦਰ ਤੇ ਆ ਕੇ, ਸਤਿਗੁਰੂ ਜੀ ਦੀ ਸ਼ਰਨ ਵਿੱਚ ਆ ਕੇ ਮਹਾਰਾਜ ਜੀ ਕਹਿੰਦੇ ਅਸੀਂ ਆਨੰਦ ਮਗਨ ਹੋ ਜਾਂਦੇ ਹਾਂ, ਸਾਨੂੰ ਸੱਚਾ ਸੁੱਖ ਪ੍ਰਾਪਤ ਹੋ ਜਾਂਦਾ, ਸੱਚੇ ਸੁੱਖ ਦੀ ਮਸਤੀ ਹੋ ਜਾਂਦੀ ਹੈ। ਰਾਮ ਦਾ ਰੰਗ ਸਾਡੇ ਉੱਪਰ ਚੜ੍ਹ ਜਾਂਦਾ ਹੈ, ਫਿਰ ਉਹਦੇ 'ਚ ਐਸਾ ਸਵਾਦ ਆਉਂਦਾ ਹੈ, ਦੁਨੀਆ ਦੇ ਹੋਰ ਸਵਾਦ ਸਾਡੇ ਨੇੜੇ ਨਹੀਂ ਰਹਿੰਦੇ। ਸੋ ਸਾਧ ਸੰਗਤ, ਸਤਿਗੁਰੂ ਜੀ ਦੇ ਇਹ ਉਪਦੇਸ਼ ਅਸੀਂ ਆਪਣੇ ਜੀਵਨ ਵਿੱਚ ਅਪਣਾਉਣੇ ਨੇ। ਅਸੀਂ ਹਰ ਵੇਲੇ ਸਿਮਰਨ ਨਾਲ, ਨਾਮ ਦੇ ਨਾਲ, ਸਤਿਗੁਰੂ ਜੀ ਦੇ ਚਰਨਾਂ ਨਾਲ ਜੁੜ ਕੇ ਰਹਿਣਾ ਹੈ, ਤਾਂ ਕਿ ਸਾਨੂੰ ਹੋਰ ਦੁਨਿਆਵੀ ਚੀਜ਼ਾਂ ਦੇ ਕਸ਼ਟ ਜਿਹੜੇ ਨੇ ਉਹ ਨਾ ਪੁੱਜ ਸਕਣ ਔਰ ਸਾਨੂੰ ਸੱਚਾ ਸੁੱਖ ਤੇ ਵਾਹਿਗੁਰੂ ਦੀਆਂ ਬਖਸ਼ਿਸ਼ਾਂ ਹਰ ਵੇਲੇ ਪ੍ਰਾਪਤ ਹੁੰਦੀਆਂ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਵਾਹਿਗੁਰੂ ਜਪੋ। ਵਾਹਿਗੁਰੂ ਵਾਹਿਗੁਰੂ ਜਪੋ। ਸਤਿਨਾਮ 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 ਜੀ। ਵਾਹਿਗੁਰੂ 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 ਜਪੋ।
ਸਤਿਨਾਮ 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 ਜੀ। ਵਾਹਿਗੁਰੂ ਵਾਹਿਗੁਰੂ
ਗੁਰੂ ਵਾਹਿਗੁਰੂ ਜਪੋ। ਸਤਿਨਾਮ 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 ਜੀ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਤੇਰੋ ਨਾਮ ਤੇਰੋ ਨਾਮ ਤੇਰੋ ਨਾਮ ਜੀ, ਨਿਤ ਨਿਤ ਜਪੀਏ ਤੇਰੋ ਤੇਰੋ ਨਾਮ ਤੇਰੋ ਨਾਮ ਤੇਰੋ ਨਾਮ ਜੀ, ਸਵਾਸ ਸਵਾਸ ਜਪੀਏ ਤੇਰੋ। ਜਪੋ ਸਤਿਨਾਮ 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 ਜੀ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਜਪੋ ਸਤਿਨਾਮ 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 ਜੀ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।